ਸ਼੍ਰੀਮਾਨ ਸੰਤ ਬਾਬਾ ਜਵਾਲਾ ਸਿੰਘ ਹਰਖੋਵਾਲ ਵਾਲੇ ਮਹਾਂਪੁਰਖਾਂ ਤੋਂ ਵਰਸਾਏ ਹੋਏ ਸੰਤ ਬਾਬਾ ਗੁਰਬਚਨ ਸਿੰਘ ਜੀ ਟੱਡੇ ਵਾਲਿਆਂ ਦੀ ਤਰਤਾਲਵੀਂ ਬਰਸੀ ਬਾਬਾ ਕੁਰਬੇਜ ਸਿੰਘ ਖੁਜਾਲਾ ਵਾਲਿਆਂ ਦੀ ਅਗਵਾਈ ਹੇਠ ਗੁਰਦੁਆਰਾ ਡੇਰਾ ਹੌਲਗੜ੍ਹ, ਮਹਿਤਾ ਰੋਡ, ਅੰਮ੍ਰਿਤਸਰ, ਪਿੰਡ ਖੁਜਾਲਾ ਵਿਖੇ ਬੜੀ ਸ਼ਰਧਾ ਭਾਵਨਾ ਨਾਲ ਮਨਾਈ ਗਈ, ਜਿਸ ਵਿੱਚ ਸਭ ਤੋਂ ਪਹਿਲਾਂ ਸਵੇਰੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਉਪਰੰਤ ਦੀਵਾਨ ਸਜਾਏ ਗਏ, ਜਿਸ ਵਿੱਚ ਉੱਚ ਕੋਟੀ ਦੇ ਰਾਗੀ ਢਾਡੀ ਅਤੇ ਕਵਿਸ਼ਰੀ ਜਥਿਆਂ ਨੇ ਸੰਗਤਾਂ ਨੂੰ ਗੁਰੂ ਇਤਿਹਾਸ ਸੁਣਾ ਕੇ ਨਿਹਾਲ ਕੀਤਾ। ਇਸ ਮੌਕੇ ਸੰਤ ਬਾਬਾ ਹਰਨਾਮ ਸਿੰਘ ਖਾਲਸਾ, ਪ੍ਰਧਾਨ ਸੰਤ ਸਮਾਜ ਅਤੇ ਮੁਖੀ ਦਮਦਮੀ ਟਕਸਾਲ ਭਿੰਡਰਾਂ ਵਾਲੇ ਮਹਿਤਾ, ਸੰਤ ਬਾਬਾ ਪਰਮਾਨੰਦ ਜੀ ਜੰਡਿਆਲਾ ਗੁਰੂ ਵਾਲੇ, ਸੰਤ ਬਾਬਾ ਅਮਰਜੀਤ ਸਿੰਘ ਹਰਖੋਵਾਲ ਵਾਲੇ, ਸੰਤ ਬਾਬਾ ਸੱਜਣ ਸਿੰਘ ਬੇਰ ਸਾਹਿਬ ਵਾਲੇ, ਸੰਤ ਬਾਬਾ ਗੁਰੂ ਦੀਦਾਰ ਸਿੰਘ ਭੂਰੀ ਵਾਲੇ, ਬਾਬਾ ਕਵਲਜੀਤ ਸਿੰਘ ਨਾਗਿਆਣੇ ਵਾਲੇ ਅਤੇ ਹੋਰ ਮਹਾਂਪੁਰਖਾਂ ਅਤੇ ਸੰਗਤਾਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਸੰਤ ਬਾਬਾ ਗੁਰਬੇਜ ਸਿੰਘ ਮੁੱਖ ਬੁਲਾਰੇ ਸੰਤ ਸਮਾਜ ਨੇ ਮਹਾਂਪੁਰਖਾਂ ਤੇ ਸੰਗਤਾਂ ਨੂੰ ਜੀ ਆਇਆਂ ਆਖਿਆ ਅਤੇ ਨੌਜਵਾਨਾਂ ਸੇਵਾਦਾਰ ਅਤੇ ਐਨ ਆਰ ਆਈ ਸੇਵਾਦਾਰ ਵੱਲੋਂ ਸੰਗਤਾਂ ਨੂੰ ਆਈਸਕ੍ਰੀਮ, ਲੱਸੀ ਅਤੇ ਕੋਲਡ ਡਰਿੰਕ, ਜੂਸ ਆਦਿ ਛਕਾਇਆ ਗਿਆ ਅਤੇ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ। ਭਗਵਾਨ ਸਿੰਘ ਖੁਜਾਲਾ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Tarsikka.
ਸੰਤ ਹੁੰਦੇ ਨੇ ਨਿਆਰੇ ਜੱਗ ਨਾਲੋਂ, ਤੇ ਵਿੱਚ ਖੇਤ ਦੇ ਮੋਤੀ ਖਿਲਾਰ ਦਿੰਦੇ। ਸਾਡੇ ਬਾਬਾ ਜੀ ਬਾਬਾ ਲਾਭ ਸਿੰਘ ਜੀ, ਜਿਨ੍ਹਾਂ ਦੇ ਬਹੁਤ ਮਹਾਰਾਜ ਦੇ ਪਾਰ ਕਿਰਪਾ ਜੀ, ਬੜੇ ਗੁਰੂ ਪਿਆਰ ਨੇ ਚੰਗੇ ਕੀਰਤਨ ਨੇ ਉਹਨਾਂ ਨੂੰ ਹਾਜ਼ਰ ਹੋਈ ਹੈ। ਸੰਤ ਹੁੰਦੇ ਨੇ ਨਿਆਰੇ ਜੱਗ ਨਾਲੋਂ, ਤੇ ਵਿੱਚ ਖੇਤ ਦੇ ਮੋਤੀ ਖਿਲਾਰ ਦਿੰਦੇ। ਹੱਥੀ ਕਰੇ ਤੱਕ ਲੱਖ ਲਾ ਚੁੱਕ ਲੈਂਦੇ, ਜੀ ਕਰੇ ਤੇ ਮਨੋਂ ਵਿਸਾਰ ਦਿੰਦੇ। ਸੰਤ ਫਲ ਲਾਉਂਦੇ ਉਹਨਾਂ ਬੂਟਿਆਂ ਨੂੰ ਜਿਹੜੇ ਮੁੱਢੋਂ ਹੀ ਕੰਡੇ ਖਾਰ ਹੁੰਦੇ। ਜੀ ਕਰੇ ਤੇ ਕਿਸੇ ਨਾਲ ਬੋਲਦੇ ਨਹੀਂ, ਜੀ ਕਰੇ ਤੇ ਪੱਕੇ ਪੜ੍ਹਾ ਦਿੰਦੇ।
ਹਾਂਜੀ ਬਾਬਾ ਜੀ, ਇਹ ਸਮਾਗਮਾਂ ਬਾਰੇ ਦੱਸੋ ਜੀ, ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਮਾਗਮ ਸ਼੍ਰੀਮਾਨ ਸੰਤ ਬਾਬਾ ਜਵਾਲਾ ਸਿੰਘ ਜੀ ਦੇ ਚਰਨਾਂ ਤੋਂ ਵਰੋਸਾਈ ਹੋਈ ਪਰਮ ਪੂਜਿਆ ਆਤਮਾ ਸ਼੍ਰੀਮਾਨ ਸੰਤ ਬਾਬਾ ਗੁਰਬਚਨ ਸਿੰਘ ਜੀ ਡੰਡੇ ਵਾਲਿਆਂ ਦੀ ਤਰਤਾਲਵੀਂ ਬਰਸੀ ਦੇ ਸਬੰਧ ਵਿੱਚ ਇਲਾਕੇ ਦੀਆਂ ਸੰਗਤਾਂ, ਦੇਸ਼ ਵਿਦੇਸ਼ ਦੀਆਂ ਸੰਗਤਾਂ ਬਹੁਤ ਵੱਡੇ ਉਤਸ਼ਾਹ ਨਾਲ ਪਰਸੋਂ ਦੇ ਰੋਜ਼ ਤੋਂ ਮਨਾ ਰਹੀਆਂ ਹਨ। ਉਹਨਾਂ ਦੀ ਮਿੱਠੀ ਯਾਦ ਵਿੱਚ ਪਰਸੋਂ ਦੇ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ। ਆਦਿ ਮੱਧ ਅੰਤ ਨਿਰਵਿਘਨਤਾ ਸਹਿਤ ਭੋਗ ਪਏ।
ਭੋਗ ਤੋਂ ਉਪਰੰਤ ਗੁਰੂ ਕਾ ਜਸ, ਕਲਯੁਗ ਮੇ ਕੀਰਤਨ ਪ੍ਰਧਾਨਾ ਔਰ ਢਾਡੀ ਕਵੀਆਂ ਕੋਲੋਂ ਬੇਅੰਤ ਸੰਗਤਾਂ ਨੇ ਮਹਾਂਪੁਰਖਾਂ ਦਾ ਇਤਿਹਾਸ ਸਰਵਣ ਕੀਤਾ। ਇਹ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਗੁਰਬਚਨ ਸਿੰਘ ਜੀ ਡੰਡੇ ਵਾਲੇ ਹਰਖੋਵਾਲ ਤੋਂ ਇਸ ਇਲਾਕੇ ਵਿੱਚ ਜਦੋਂ ਆਏ ਤੇ ਫਿਰ ਅੰਤਮ ਸਮਾਂ ਅੱਠ ਸਾਲ ਦਾ ਗੁਰਦੁਆਰਾ ਹੌਲਗੜ੍ਹ ਜਿੱਥੇ ਬਣਿਆ ਹੈ, ਇੱਥੇ ਉਹਨਾਂ ਨੇ ਆਪਣੇ ਅੱਠ ਸਾਲ ਦਾ ਸਿਮਰਨ ਜਪ ਤਪ ਕੀਤਾ। ਉਹਨਾਂ ਦੇ ਅੰਗੀਠੇ ਵਿੱਚ ਹੀ ਨਿਸ਼ਾਨ ਸਾਹਿਬ ਜਿਹੜਾ ਝੁੱਲ ਰਿਹਾ ਹੈ। ਇਲਾਕੇ ਦੀਆਂ ਸੰਗਤਾਂ ਔਰ ਦੇਸ਼ ਵਿਦੇਸ਼ ਦੀਆਂ ਸੰਗਤਾਂ ਤਨ ਮਨ ਧਨ ਕਰਕੇ ਉਹਨਾਂ ਨਾਲ ਜੁੜੀਆਂ ਨੇ। ਦਾਸ ਦੀ ਸੰਗਤ ਉੱਨੀ ਸੌ ਤਰੇਹਠ ਵਿੱਚ ਮਹਾਂਪੁਰਖਾਂ ਨਾਲ ਹੋਈ। ਇਕਿਆਸੀ ਤੱਕ ਅਠਾਰਾਂ ਸਾਲ ਦਾ ਸਮਾਂ ਉਹਨਾਂ ਦੀ ਸੇਵਾ ਕਰਨ ਦਾ ਦਾਸ ਨੂੰ ਨਸੀਬ ਹੋਇਆ। ਛੇ ਭਾਦੋਂ ਇੱਕੀ ਅਗਸਤ ਉੱਨੀ ਸੌ ਇਕਿਆਸੀ ਨੂੰ ਅੰਮ੍ਰਿਤ ਵੇਲੇ ਮਹਾਂਪੁਰਖ ਗੁਰੂ ਚਰਨਾਂ ਵਿੱਚ ਭੇਟ ਹੋ ਗਏ ਔਰ ਇਲਾਕੇ ਦੀਆਂ ਸੰਗਤਾਂ ਨੇ ਦੁਸਹਿਰੇ ਤੇ ਦਾਸ ਨੂੰ ਸ਼੍ਰੀਮਾਨ ਸੰਤ ਬਾਬਾ ਪ੍ਰੀਤਮ ਸਿੰਘ ਜੀ ਤਰਸਿੱਕਾ ਡੇਰਾ ਭਗਤਾਂ, ਸੰਤ ਬਾਬਾ ਠਾਕੁਰ ਸਿੰਘ ਜੀ ਉਦੋਂ ਦਮਦਮੀ ਟਕਸਾਲ ਦੇ ਪ੍ਰਤੀਨਿਧ ਸਨ, ਦਾਸ ਨੂੰ ਇਲਾਕੇ ਦੀਆਂ ਸੰਗਤਾਂ ਨੇ ਦਸਤਾਰਬੰਦੀ ਕੀਤੀ। ਔਰ ਇਸੇ ਤਰ੍ਹਾਂ ਹੀ ਮਹਾਂਪੁਰਖਾਂ ਦੇ ਜੀਵਨ ਸੰਬੰਧੀ ਇਲਾਕੇ ਦੀਆਂ ਸੰਗਤਾਂ ਵਿੱਚ ਬਹੁਤ ਭਾਰੀ ਉਤਸ਼ਾਹ ਹੈ। ਜਿਵੇਂ ਅੱਜ ਤੁਸੀਂ ਵੇਖਿਆ ਹੀ ਹੈ ਕਿ ਨੌਜਵਾਨ ਵੀਰਾਂ ਨੇ, ਖੁਜਾਲੇ ਦੀ ਸੰਗਤ ਨੇ ਬਹੁਤ ਵੱਡੇ ਜੰਗੀ ਪੱਧਰ 'ਤੇ ਆਈਸਕ੍ਰੀਮਾਂ ਦੇ ਲੰਗਰ, ਠੰਡਿਆਂ ਦੇ ਲੰਗਰ ਔਰ ਲੱਸੀਆਂ ਦੇ ਲੰਗਰ ਬਾਹਰ ਲਾ ਕਰਕੇ ਬਹੁਤ ਤਨ ਮਨ ਨਾਲ ਸੇਵਾ ਕੀਤੀ ਹੈ। ਇਸੇ ਤਰ੍ਹਾਂ ਹੀ ਦਾਸ ਸਦਾ ਅਰਦਾਸ ਕਰਦਾ ਹੈ ਕਿ ਨੌਜਵਾਨ ਪੀੜ੍ਹੀ ਜਿਹੜੀ ਹੈ ਮਹਾਂਪੁਰਖਾਂ ਦੇ ਚਰਨਾਂ ਨਾਲ ਜੁੜ ਕੇ ਸੇਵਾ ਸਿਮਰਨ ਕਰਦੀ ਰਹੇ, ਕਿਉਂਕਿ ਉਹਨਾਂ ਮਹਾਂਪੁਰਖਾਂ ਦਾ ਇੱਕੋ ਹੀ ਬਚਨ ਹੁੰਦਾ ਸੀ, ਉੱਠੋ ਵੀਰਾ ਕਰਤੇ ਦਾ ਨਾਮ ਜਪੋ। ਆਪ ਵੀ ਉਹ ਛੱਤੀ ਸਾਲ ਹਰਖੋਵਾਲ ਸੇਵਾ ਕੀਤੀ, ਬਾਰਾਂ ਸਾਲ ਇੱਥੇ ਆਣ ਕੇ ਗੁਰੂ ਰਾਮਦਾਸ ਦੇ ਚਰਨਾਂ 'ਚ ਇਸ਼ਨਾਨ ਕੀਤਾ। ਫਿਰ ਦਾਸ ਦੀ ਜਦੋਂ ਸੰਗਤ ਹੋਈ, ਫਿਰ ਅਠਾਰਾਂ ਸਾਲ ਦਾਸ ਉਹਨਾਂ ਦੇ ਨਾਲ ਹੀ ਰਿਹਾ, ਤਨ ਮਨ ਧਨ ਕਰਕੇ ਸੇਵਾ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।